ਕੈਨੇਡਾ 'ਚ ਇਮੀਗ੍ਰੇਸ਼ਨ ਫਾਈਲਾਂ ਦੀ ਗਿਣਤੀ ਇੰਨੀ ਵੱਧ ਗਈ ਹੈ ਕਿ ਪੂਰਾ ਸਿਸਟਮ ਦਬਾਅ ਹੇਠ ਆ ਗਿਆ ਹੈ। ਪੈਂਡਿੰਗ ਮਾਮਲੇ ਲਗਭਗ 10 ਲੱਖ ਤੱਕ ਪਹੁੰਚ ਚੁੱਕੇ ਨੇ ਅਤੇ ਇਸ ਦਾ ਸਭ ਤੋਂ ਵੱਡਾ ਅਸਰ ਭਾਰਤੀਆਂ, ਖਾਸ ਕਰ ਪੰਜਾਬੀਆਂ ਤੇ ਸਪਸ਼ਟ ਦਿਖ ਰਿਹਾ ਹੈ। ਕੈਨੇਡਾ 'ਚ ਰਹਿੰਦੇ ਬੱਚਿਆਂ ਨੂੰ ਮਿਲਣ ਆਉਣ ਵਾਲੇ ਮਾਤਾ-ਪਿਤਾ ਤੇ ਬਜ਼ੁਰਗ ਹੁਣ ਬੇਹੱਦ ਦੇਰੀ ਦਾ ਸਾਹਮਣਾ ਕਰ ਰਹੇ ਨੇ। ਭਾਰਤੀਆਂ ਦੇ ਵਿਜ਼ਟਰ ਵੀਜ਼ੇ ਦੀ ਪ੍ਰੋਸੈਸਿੰਗ ਲਗਭਗ 100 ਦਿਨ ਤੱਕ ਖਿੱਚ ਚੁੱਕੀ ਹੈ। ਸੁਪਰ ਵੀਜ਼ਾ, ਜੋ ਮਾਤਾ-ਪਿਤਾ ਤੇ ਬਜ਼ੁਰਗਾਂ ਲਈ ਬੇਹੱਦ ਜ਼ਰੂਰੀ ਹੁੰਦਾ ਹੈ, ਇਸ ਲਈ ਕਰੀਬ 169 ਦਿਨ ਦੀ ਲੰਬੀ ਉਡੀਕ ਕਰਨੀ ਪੈ ਰਹੀ ਹੈ। ਮਾਤਾ-ਪਿਤਾ, ਦਾਦਾ-ਦਾਦੀ ਸ਼੍ਰੇਣੀ 'ਚ ਵੇਟਿੰਗ 42 ਹਫ਼ਤੇ, ਜਦਕਿ ਕਿਊਬਿਕ ਵਿੱਚ ਇਹ 50 ਹਫ਼ਤਿਆਂ ਤੱਕ ਪਹੁੰਚ ਚੁੱਕੀ ਹੈ। ਪਹਿਲਾਂ ਭਾਰਤੀਆਂ ਨੂੰ ਕੈਨੇਡਾ ਦਾ 10 ਸਾਲ ਦਾ ਮਲਟੀਪਲ ਐਂਟਰੀ ਵੀਜ਼ਾ ਆਸਾਨੀ ਨਾਲ ਮਿਲ ਜਾਂਦਾ, ਪਰ ਨਵੀਂ ਨੀਤੀ 'ਚ ਇਸ ਨੂੰ ਘਟਾ ਕੇ ਸਿਰਫ 3.5 ਸਾਲ ਕਰ ਦਿੱਤਾ ਗਿਆ ਤੇ ਝਟਕਾ ਇਹ ਹੈ ਕਿ ਮਲਟੀਪਲ ਐਂਟਰੀ ਵਿਕਲਪ ਲਗਭਗ ਖਤਮ ਕਰ ਦਿੱਤਾ ਗਿਆ। ਜ਼ਿਆਦਾਤਰ ਮਾਮਲਿਆਂ 'ਚ ਹੁਣ ਸਿਰਫ ਸਿੰਗਲ ਐਂਟਰੀ ਵੀਜ਼ਾ ਵੀ ਜਾਰੀ ਕੀਤਾ ਜਾ ਰਿਹਾ। ਇਸ ਦਾ ਅਰਥ ਹੈ ਕਿ ਇਸ ਵਾਰ ਭਾਰਤ ਆਉਣ ਤੋਂ ਬਾਅਦ ਮੁੜ ਨਵਾਂ ਵੀਜ਼ਾ ਅਪਲਾਈ ਕਰਨਾ ਹੋਵੇਗਾ, ਜਿਸ ਨਾਲ ਯਾਤਰਾ ਪਹਿਲਾਂ ਦੀ ਤੁਲਨਾ 'ਚ ਔਖੀਆਂ ਹੋ ਗਈਆਂ ਨੇ। ਵੀਜ਼ਾ ਮਾਹਿਰਾਂ ਅਨੁਸਾਰ ਇਹ ਸਖਤੀਆਂ ਸਭ ਤੋਂ ਵੱਧ ਪੰਜਾਬੀ ਪਰਿਵਾਰਾਂ ਨੂੰ ਝੱਲਣੀਆਂ ਪੈ ਰਹੀਆਂ ਨੇ। ਕੈਨੇਡਾ 'ਚ ਲਗਭਗ 7 ਲੱਖ ਪੰਜਾਬੀ ਨੌਜਵਾਨ ਰਹਿੰਦੇ ਨੇ। ਮਾਤਾ-ਪਿਤਾ ਤੇ ਰਿਸ਼ਤੇਦਾਰ ਅਕਸਰ ਮਿਲਣ ਜਾਂਦੇ ਨੇ, ਪਰ ਹੁਣ ਇਹ ਆਉਣਾ ਜਾਣਾ ਪਹਿਲਾਂ ਵਰਗਾ ਆਸਾਨ ਨਹੀਂ ਰਿਹਾ। ਇਮੀਗ੍ਰੇਸ਼ਨ ਵਿਭਾਗ ਵਿੱਚ ਬੈਕਲੌਗ ਬਹੁਤ ਵੱਧ ਚੁੱਕਿਆ। ਮਨੁੱਖੀ ਆਧਾਰ ਤੇ ਅਰਜ਼ੀਕਾਰਾਂ ਨੂੰ 100 ਤੋਂ 106 ਮਹੀਨੇ ਤੱਕ ਇੰਤਜ਼ਾਰ ਕਰਨਾ ਪੈ ਰਿਹਾ। ਸਪਾਊਸ ਵੀਜ਼ੇ ਦੇ ਲਗਭਗ 50,000 ਅਰਜ਼ੀਆਂ ਅਟਕੀਆਂ ਨੇ। ਕੈਨੇਡੀਅਨ ਨਾਗਰਿਕਤਾ ਦੇ 2.59 ਲੱਖ ਤੋਂ ਵੱਧ ਕੇਸ ਵੀ ਲਾਈਨ ਦੇ ਵਿੱਚ ਨੇ। ਹਾਲਾਂਕਿ 80% ਨੂੰ ਸਮੇਂ ਤੇ ਨਿਪਟਾਉਣ ਦੀ ਉਮੀਦ ਹੈ। ਵੀਜ਼ਾ ਨੀਤੀਆਂ 'ਚ ਸਖਤੀ, ਮਲਟੀਪਲ ਐਂਟਰੀ ਦੀ ਕਟੌਤੀ ਅਤੇ ਰਿਕਾਰਡ ਪੈਂਡਿੰਗ ਕਰਕੇ ਭਾਰਤੀ, ਖਾਸ ਤੌਰ ਤੇ ਪੰਜਾਬੀ ਪਰਿਵਾਰ ਬਹੁਤ ਪਰੇਸ਼ਾਨ ਨੇ। ਜਿਨ੍ਹਾਂ ਦੇ ਬੱਚੇ ਹਜ਼ਾਰਾਂ ਕਿਲੋਮੀਟਰ ਦੂਰ ਕੈਨੇਡਾ ਵਿੱਚ ਰਹਿ ਰਹੇ ਨੇ, ਉਹ ਹੁਣ ਹਰ ਯਾਤਰਾ ਲਈ ਲੰਬੇ ਇੰਤਜ਼ਾਰ ਅਤੇ ਔਖੀਆਂ ਕਾਰਵਾਈਆਂ ਦਾ ਸਾਹਮਣਾ ਕਰ ਰਹੇ ਨੇ।